ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Prime Asia TV, ਮੈਂ ਪਰਮੀਤ ਸਿੰਘ ਬਾਠ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਫੌਜਾਂ ਆਹਮੋ ਸਾਹਮਣੇ ਨੇ, ਜੰਗ ਦੇ ਆਸਾਰ ਨੇ। ਭਾਰਤ ਨੇ ਪਾਕਿਸਤਾਨ ਦੇ ਕੁਝ ਕੁ ਟਿਕਾਣਿਆਂ ਦੇ ਉੱਤੇ ਹਮਲਾ ਕੀਤਾ ਹੈ, ਆਪਾਂ ਸਾਰੇ ਜਾਣਦੇ ਹਾਂ। ਪਾਕਿਸਤਾਨ ਕੋਈ ਜਵਾਬੀ ਕਾਰਵਾਈ ਕਰਦਾ ਕਿ ਨਹੀਂ ਕਰਦਾ, ਉਹਦੇ ਤੇ ਨਜ਼ਰਾਂ ਟਿਕੀਆਂ ਹੋਈਆਂ। ਦੁਨੀਆ ਭਰ ਦੇ ਵਿੱਚ ਭਾਰਤ ਤੇ ਪਾਕਿਸਤਾਨ ਦੇ ਇਸ ਵਧੇ ਹੋਏ ਤਣਾਅ ਤੇ ਹਲਚਲ ਹੈ। ਪਰ ਇੱਥੇ ਇੱਕ ਬਹੁਤ ਸੰਵੇਦਨਸ਼ੀਲ ਗੱਲ ਹੈ ਕਿ ਕਿਤੇ ਅਸੀਂ ਜਾਣੇ ਅਣਜਾਣੇ ਦੇ ਵਿੱਚ ਕੋਈ ਗਲਤੀ ਤਾਂ ਨਹੀਂ ਕਰ ਰਹੇ। ਮੈਂ ਭਾਰਤ ਦੇ ਨਾਗਰਿਕਾਂ ਦੀ ਗੱਲ ਕਰਦਾ, ਮੈਂ ਇੱਥੇ ਵਸਦੇ ਪੰਜਾਬੀਆਂ ਦੀ ਗੱਲ ਕਰਦਾ। ਸੋਸ਼ਲ ਮੀਡੀਆ ਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਜਿਹੜਾ ਉਹ ਕੁੰਡਾ ਨਹੀਂ ਹੈ, ਸੋਸ਼ਲ ਮੀਡੀਆ ਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਸਕਰੀਨਿੰਗ ਦਾ ਕੰਮ ਨਹੀਂ ਹੈ। ਅਸੀਂ ਜੋ ਚਾਹੀਏ ਸੋਸ਼ਲ ਮੀਡੀਆ ਦੇ ਉੱਤੇ ਪਰੋਸ ਸਕਦੇ ਹਾਂ। ਸਾਨੂੰ ਕਿਸੇ ਤੋਂ ਅਪਰੂਵ ਨਹੀਂ ਕਰਾਉਣਾ ਪੈਂਦਾ, ਸਾਨੂੰ ਕਿਸੇ ਤੋਂ ਪ੍ਰਵਾਨਗੀ ਨਹੀਂ ਲੈਣੀ ਪੈਂਦੀ, ਆਗਿਆ ਨਹੀਂ ਲੈਣੀ ਪੈਂਦੀ। ਪਰ ਇਹ ਸਮਾਂ ਕਿਉਂਕਿ ਸੰਭਾਵੀ ਜੰਗ ਤੋਂ ਪਹਿਲਾਂ ਦਾ ਸਮਾਂ, ਤੇ ਅਸੀਂ ਆਸ ਅਰਦਾਸ ਕਰਦੇ ਹਾਂ ਕਿ ਲੜਾਈ ਨਾ ਲੱਗੇ। ਪਰ ਮੈਂ ਫੇਰ ਕਹਿੰਦਾ ਕਿ ਤੁਸੀਂ ਕਿਤੇ ਗਲਤੀ ਤਾਂ ਨਹੀਂ ਕਰ ਰਹੇ, ਅਸੀਂ ਕਿਤੇ ਗਲਤੀ ਤਾਂ ਨਹੀਂ ਕਰ ਰਹੇ। ਹੁਣ ਪਿਛਲੀ ਵਾਰ ਜਦੋਂ ਮੁੰਬਈ ਦੇ ਤਾਜ ਹੋਟਲ ਦੇ ਉੱਤੇ ਹਮਲਾ ਹੋਇਆ ਸੀ ਤੇ ਉਦੋਂ ਬਹੁਤ ਸਾਰੀਆਂ ਚੀਜ਼ਾਂ ਦਿਖਾਈਆਂ ਗਈਆਂ ਸੀ ਕਿ ਭਾਰਤੀ ਫੌਜ ਇੱਧਰੋਂ ਉਤਰ ਰਹੀ ਹੈ, ਇੱਧਰ ਦੀ ਜਾ ਰਹੀ ਹੈ। ਉਹ ਸਾਰਾ ਕੁਝ ਨਾਲੋਂ ਨਾਲ ਟੀਵੀ ਤੇ ਚੱਲ ਰਿਹਾ ਸੀ, ਸੋਸ਼ਲ ਮੀਡੀਆ ਤੇ ਜਾ ਰਿਹਾ ਸੀ, ਤੇ ਜਿਹੜੇ ਦੇਸ਼ ਵਿਰੋਧੀ ਸੀ ਉਹਨਾਂ ਨੂੰ ਉਹਦੇ ਤੋਂ ਬਹੁਤ ਸਾਰੀ ਮੂਵਮੈਂਟ ਦੀ ਜਾਣਕਾਰੀ ਜਿਹੜੀ ਹੈ ਉਹ ਮਿਲ ਰਹੀ ਸੀ। ਹੁਣ ਵੀ ਬਹੁਤ ਸਾਰੀਆਂ ਐਡਵਾਈਜ਼ਰੀਆਂ ਸਰਕਾਰ ਵੱਲੋਂ ਜਾਰੀ ਹੋਈਆਂ ਨੇ, ਬਹੁਤ ਸਾਰੇ ਦਿਸ਼ਾ ਨਿਰਦੇਸ਼ ਜਾਰੀ ਹੋਏ ਨੇ। ਇਸ ਕਰਕੇ ਜਦੋਂ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਕਿਸੇ ਵੀ ਚੀਜ਼ ਨੂੰ ਪੋਸਟ ਕਰਦੇ ਹੋ ਜਾਂ ਕਿਸੇ ਦੁਆਰਾ ਸੋਸ਼ਲ ਮੀਡੀਆ ਦੇ ਰਾਹੀਂ ਤੁਹਾਨੂੰ ਕੋਈ ਜਾਣਕਾਰੀ, ਕੋਈ ਵੀਡੀਓ, ਕੋਈ ਫੋਟੋ ਭੇਜੀ ਜਾਂਦੀ ਹੈ, ਉਹਨੂੰ ਤੁਸੀਂ ਅੱਗੇ ਭੇਜਦੇ ਹੋ ਤਾਂ ਬਹੁਤ ਧਿਆਨ ਰੱਖਿਓ ਕਿਤੇ ਤੁਸੀਂ ਕਿਸੇ ਸਮੱਸਿਆ ਦੇ ਵਿੱਚ ਨਾ ਫਸ ਜਾਇਓ। ਕਿਉਂਕਿ ਆਪਣੇ ਕੋਲੇ ਜਾਣਕਾਰੀ ਆਉਂਦੀ ਹੈ, ਅਫਵਾਹ ਹੁੰਦੀ ਹੈ ਕਈ ਵਾਰੀ ਕਿ ਫਲਾਨੀ ਜਗ੍ਹਾ ਦੇ ਉੱਤੇ ਬੰਬ ਡਿੱਗ ਪਿਆ। ਅਜੇ ਤੱਕ ਭਾਰਤੀ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਕਿਸੇ ਵੀ ਪਾਸੇ ਕੋਈ ਬੰਬ ਇਸ ਵੇਲੇ ਤੱਕ ਡਿੱਗਿਆ ਨਹੀਂ। ਪਰ ਜੇ ਤੁਹਾਡੇ ਕੋਲ ਜਾਣਕਾਰੀ ਆ ਜਾਂਦੀ ਜੀ ਫਲਾਨੀ ਜਗ੍ਹਾ ਦੇ ਉੱਤੇ ਬੰਬ ਡਿੱਗ ਪਿਆ, ਉਹ ਗਲਤ ਹੁੰਦੀ ਹੈ, ਅਫਵਾਹ ਹੁੰਦੀ ਹੈ ਮੰਨ ਲਓ, ਪਰ ਤੁਹਾਡੇ ਕੋਲੇ ਜਾਣਕਾਰੀ ਆਈ, ਤੁਸੀਂ ਅੱਗੇ ਭੇਜ ਦਿੱਤੀ, ਤਾਂ ਤੁਸੀਂ ਉਹ ਅਫਵਾਹ ਫੈਲਾਉਣ ਦੇ ਵਿੱਚ ਭਾਗੀਦਾਰ ਹੋਵੋਗੇ। ਤੁਹਾਡੇ ਕੋਲੇ ਤੱਥ ਹੈ, ਤੁਹਾਡੇ ਕੋਲੇ ਜਾਣਕਾਰੀ ਹੈ, ਤੁਸੀਂ ਜੇ ਕਾਨੂੰਨਾਂ ਨੂੰ ਕੰਮ ਕਰ ਸਕਦੇ ਹੋ ਤਾਂ ਕਰੋ। ਅਸੀਂ ਸੋਸ਼ਲ ਮੀਡੀਆ ਦੀ ਵਰਤੋਂ ਕਰਨ ਤੋਂ ਨਹੀਂ ਤੁਹਾਨੂੰ ਰੋਕਦੇ, ਪਰ ਇਹ ਗੱਲ ਮੈਂ ਤਾਂ ਕਰ ਰਿਹਾ ਕਿ ਜਾਣੇ ਅਣਜਾਣੇ ਦੇ ਵਿੱਚ ਕਿਸੇ ਪੰਗੇ 'ਚ ਨਾ ਫਸ ਜਾਇਓ। ਕਿਉਂਕਿ ਫੌਜ ਦੀ ਮੂਵਮੈਂਟ ਹੁੰਦੀ ਹੈ, ਫੌਜ ਦੀਆਂ ਗੱਡੀਆਂ, ਕੋਈ ਸਾਡੇ ਟੈਂਕ, ਤੋਪਾਂ ਜਾਂ ਫੌਜ ਦੀਆਂ ਟੁਕੜੀਆਂ ਜੇ ਕਿਸੇ ਪਾਸੇ ਜਾ ਰਹੀਆਂ ਨੇ, ਜੇ ਅਸੀਂ ਵੀਡੀਓ ਬਣਾ ਬਣਾ ਕੇ ਉਹਨੂੰ ਸੋਸ਼ਲ ਮੀਡੀਆ ਦੇ ਉੱਤੇ ਪਾਈ ਜਾਵਾਂਗੇ ਤੇ ਬੜੇ ਆਰਾਮ ਦੇ ਨਾਲ ਸਾਰਿਆਂ ਨੂੰ ਪਤਾ ਲੱਗ ਜੂਗਾ ਕਿ ਭਾਈ ਫੌਜ ਕਿੱਧਰਲੇ ਪਾਸੇ ਜਾ ਰਹੀ ਹੈ, ਕਿੱਧਰਲੇ ਪਾਸੇ ਕਿਹੜੀ ਬਟਾਲੀਅਨ ਜਾ ਰਹੀ ਹੈ, ਕਿੱਧਰਲੇ ਪਾਸੇ ਕੀ ਲੱਗਿਆ, ਕਿੱਧਰਲੇ ਪਾਸੇ ਤੋਪਖਾਨਾ, ਕਿੱਧਰਲੇ ਪਾਸੇ ਸਾਡੇ ਟੈਂਕ ਨੇ, ਕਿੱਥੇ ਕੀ ਹੈ। ਖਾਸ ਤੌਰ ਦੇ ਉੱਤੇ ਬਾਰਡਰ ਦੇ ਨੇੜਲੇ ਜਿਹੜੇ ਇਲਾਕੇ ਨੇ, ਜੇ ਤੁਸੀਂ ਉੱਥੇ ਰਹਿੰਦੇ ਹੋ ਜਾਂ ਉੱਥੇ ਗਏ ਹੋ, ਸੋਸ਼ਲ ਮੀਡੀਆ ਦੇ ਉੱਤੇ ਉਸ ਤਰ੍ਹਾਂ ਦੀ ਸੰਵੇਦਨਸ਼ੀਲ ਜਾਣਕਾਰੀ ਪਾਉਣ ਤੋਂ ਪਹਿਲਾਂ ਸੌ ਵਾਰੀ ਸੋਚਿਓ। ਦੂਸਰਾ, ਵੀਡੀਓਜ਼ ਦਾ ਹੜ੍ਹ ਆਇਆ ਪਿਆ। ਕੋਈ ਪੁਰਾਣੀਆਂ ਵੀਡੀਓ ਭੇਜੀ ਜਾਂਦਾ ਹੈ, ਕੋਈ ਪਿਛਲੇ ਹਮਲਿਆਂ ਦੀਆਂ ਵੀਡੀਓ ਭੇਜੀ ਜਾਂਦਾ ਹੈ, ਕੋਈ ਦੂਸਰੇ ਮੁਲਕਾਂ ਦੀਆਂ ਵੀਡੀਓ ਭੇਜੀ ਜਾਂਦਾ, ਤੇ ਉਹਦੇ ਵਿੱਚ ਕਮੈਂਟਰੀ ਇਦਾਂ ਦੀ ਕੀਤੀ ਗਈ ਹੁੰਦੀ ਹੈ ਕਿ ਇਹ ਤਾਂ ਹੁਣੇ ਹੀ ਵਾਪਰਿਆ, ਭਾਰਤ ਤੇ ਪਾਕਿਸਤਾਨ ਦੇ ਤਣਾਅ ਵਿਚਾਲੇ ਵਾਪਰਿਆ, ਨਾ ਕਰੋ ਇਦਾਂ। ਇੱਕ ਤਾਂ ਜਿਹੜੇ ਵੀ ਲੋਕ ਬੇਸਿਰ ਪੈਰ ਦੀਆਂ, ਬਿਨਾਂ ਕਿਸੇ ਤੱਥ, ਬਿਨਾਂ ਕਿਸੇ ਜਾਣਕਾਰੀ ਇਦਾਂ ਦੀਆਂ ਵੀਡੀਓ ਫੈਲਾਉਂਦੇ ਆ, ਉਹਦੇ ਨਾਲ ਤਣਾਅ ਵੱਧਦਾ ਹੈ, ਲੋਕ ਪਰੇਸ਼ਾਨ ਹੁੰਦੇ ਆ, ਲੋਕਾਂ ਦੇ ਵਿੱਚ ਪੈਨਿਕ ਸਿਚੁਏਸ਼ਨ ਕ੍ਰੀਏਟ ਹੁੰਦੀ ਹੈ, ਲੋਕਾਂ ਨੂੰ ਲੱਗਦਾ ਕਿ ਲੜਾਈ ਲੱਗ ਗਈ, ਪਤਾ ਨਹੀਂ ਕਿੱਡਾ ਕੁ ਖਤਰਾ ਪੈਦਾ ਹੋ ਗਿਆ, ਪਤਾ ਨਹੀਂ ਕਿੱਡੀ ਕੁ ਤਬਾਹੀ ਹੋ ਗਈ। ਕਿਉਂਕਿ ਕਿਸੇ ਦੇ ਕੋਲੇ ਜੱਜਮੈਂਟ ਦਾ ਛਾਣਨਾ ਤਾਂ ਹੈ ਹੀ ਨਹੀਂ, ਕਿੱਥੋਂ ਪਤਾ ਕਰਨ ਕਿ ਭਾਈ ਇਹ ਚੀਜ਼ ਔਥੈਂਟਿਕ ਹੈ, ਤੱਥ ਸਹਿਤ ਹੈ ਜਾਂ ਤੱਥ ਰਹਿਤ ਹੈ। ਦੂਸਰਾ, ਆ ਪਿਛਲੇ ਦਿਨਾਂ ਦੇ ਵਿੱਚ ਕੁਝ ਪਿਛਲੇ ਕੁਝ ਘੰਟਿਆਂ ਦੇ ਵਿੱਚ ਕੁਝ ਕੁ ਵੀਡੀਓਜ਼ ਆਈਆਂ, ਇੱਥੋਂ ਜੀ ਬੰਬਾਂ ਦੇ ਖੋਲ ਮਿਲੇ ਆ, ਇੱਥੋਂ ਜੀ ਆਹ ਮਿਲਿਆ, ਇੱਥੋਂ ਜੀ ਉਹ ਮਿਲਿਆ, ਚੱਕ ਚੱਕ ਵੀਡੀਓ ਜਿਹੜੀਆਂ ਉਹ ਸਾਰਿਆਂ ਨੇ ਪਾ ਦਿੱਤੀਆਂ। ਅਸੀਂ ਨਹੀਂ ਕਹਿੰਦੇ ਕਿ ਤੁਸੀਂ ਸੋਸ਼ਲ ਮੀਡੀਆ ਦੀ ਵਰਤੋਂ ਨਾ ਕਰੋ, ਪਰ ਜੇ ਤੁਹਾਡੀ ਜਾਣਕਾਰੀ ਗਲਤ ਹੋਈ, ਉਹਦੇ ਨਾਲ ਲੋਕਾਂ ਦੇ ਵਿੱਚ ਕਿਤੇ ਕੋਈ ਅਫਵਾਹ ਫੈਲ ਗਈ, ਪਰ ਉਹ ਜਾਣਕਾਰੀ ਦੇ ਵਿੱਚ ਕੋਈ ਤੱਥ ਨਾ ਹੋਇਆ, ਤਾਂ ਤੁਹਾਡੇ ਤੇ ਕਾਰਵਾਈ ਹੋ ਸਕਦੀ ਹੈ। ਚਾਹੇ ਤੁਸੀਂ ਉਹ ਵੀਡੀਓ ਸ਼ੂਟ ਕੀਤੀ ਹੈ, ਚਾਹੇ ਤੁਸੀਂ ਉਹ ਵੀਡੀਓ ਜਿਹੜੀ ਹੈ ਉਹਦਾ ਆਦਾਨ ਪ੍ਰਦਾਨ ਕੀਤਾ ਹੈ, ਚਾਹੇ ਤੁਸੀਂ ਇਸ ਤਰ੍ਹਾਂ ਦੀ ਇਤਰਾਜ਼ਯੋਗ ਵੀਡੀਓ ਜਿਹੜੀ ਆਪਣੇ ਕਿਸੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਪਾਤੀ ਹੈ। ਤੁਸੀਂ ਕਹਿ ਸਕਦੇ ਹੋ ਮੈਨੂੰ ਤਾਂ ਜੀ ਪਿੱਛਿਓਂ ਆਈ ਹੈ, ਹੋ ਸਕਦਾ ਪਿੱਛਿਓਂ ਆਈ ਹੋਵੇ, ਪਰ ਪਿੱਛਿਓਂ ਆਈ ਦਾ ਮਤਲਬ ਇਹ ਥੋੜ੍ਹੀ ਹੈ ਕਿ ਉਹ ਠੀਕ ਹੈ। ਤੁਹਾਨੂੰ ਇਹ ਪੁੱਛਿਆ ਜਾ ਸਕਦਾ ਕਾਨੂੰਨ ਦੇ ਮੁਤਾਬਕ ਕਿ ਭਾਈ ਤੁਸੀਂ ਕੀ ਉਹਦੇ ਤੱਥਾਂ ਦੀ ਪੜਤਾਲ ਕੀਤੀ ਸੀ, ਚਾਹੇ ਤੁਸੀਂ WhatsApp ਦੇ ਉੱਤੇ ਹੀ ਕਿਸੇ ਨੂੰ ਸੁਨੇਹਾ ਭੇਜਿਆ। WhatsApp ਵੀ ਤਾਂ ਸੋਸ਼ਲ ਮੀਡੀਆ ਦਾ ਇੱਕ ਅੰਗ ਹੈ ਨਾ। ਇਸ ਕਰਕੇ ਕਿਰਪਾ ਕਰੋ ਕਾਨੂੰਨ ਨੂੰ ਆਪਣੇ ਹੱਥ 'ਚ ਨਾ ਲਓ, ਫੌਜ ਦੀਆਂ ਗਤੀਵਿਧੀਆਂ ਦੀ ਜਾਣਕਾਰੀ ਬਿਨਾਂ ਕਿਸੇ ਤੱਥ ਦੇ ਦੇਣ ਦੀ ਕੋਸ਼ਿਸ਼ ਨਾ ਕਰੋ, ਕਿਉਂਕਿ ਬਹੁਤ ਸਾਰੀਆਂ ਜਾਣਕਾਰੀਆਂ ਐਸੀਆਂ ਨੇ ਜਿਹੜੀਆਂ ਪ੍ਰਸ਼ਾਸਨ ਤੋਂ ਪ੍ਰਵਾਨਗੀ ਲਏ ਬਗੈਰ ਆਪਾਂ ਸੋਸ਼ਲ ਮੀਡੀਆ ਦੇ ਉੱਤੇ ਸ਼ੇਅਰ ਨਹੀਂ ਕਰ ਸਕਦੇ। ਮੰਨ ਲਓ ਤੁਸੀਂ ਜਲੰਧਰ ਦੇ ਵਿੱਚ ਬੈਠੇ ਹੋ, ਮੰਨ ਲਓ ਪਠਾਨਕੋਟ 'ਚ ਕੁਝ ਵੀ ਨਹੀਂ ਹੋਇਆ, ਤੁਹਾਨੂੰ ਕੋਈ ਅਣਜਾਣ ਬੰਦਾ ਜਾਂ ਤੁਹਾਡਾ ਜਾਣਕਾਰ ਬੰਦਾ ਭੇਜ ਦਿੰਦਾ ਜੀ ਪਠਾਨਕੋਟ ਦੇ ਵਿੱਚ ਤਾਂ ਆਹ ਚੀਜ਼ ਹੋ ਗਈ ਜਾਂ ਬੰਬ ਚੱਲ ਗਿਆ ਜਾਂ ਕੁਝ ਹੋ ਗਿਆ, ਉਹਦੇ ਵਿੱਚ ਤੱਥ ਨਹੀਂ, ਉਹਦਾ ਕੁਝ ਨਹੀਂ ਹੋਇਆ, ਤੁਸੀਂ ਪੰਜਾਹ ਜਣਿਆਂ ਨੂੰ ਹੋਰ ਭੇਜ ਦਿਓਗੇ, ਪੰਜਾਹ ਜਣੇ ਅੱਗੇ ਪੰਜ ਹਜ਼ਾਰ ਨੂੰ ਭੇਜ ਦੇਣਗੇ, ਪੰਜ ਹਜ਼ਾਰ ਬੰਦਾ ਅੱਗੇ ਪੰਜਾਹ ਹਜ਼ਾਰ ਨੂੰ ਭੇਜ ਦਊਗਾ, ਤੇ ਲੋਕਾਂ ਨੂੰ ਲੱਗਣ ਲੱਗੂਗਾ ਕਿ ਪਠਾਨਕੋਟ 'ਚ ਪਤਾ ਨਹੀਂ ਕੀ ਹੋ ਗਿਆ, ਹੋਇਆ ਕੁਝ ਵੀ ਨਹੀਂ ਹੋਣਾ। ਇਹ ਜਾਣਕਾਰੀ ਗਲਤ ਹੋਣੀ ਹੈ, ਤੁਸੀਂ ਉਹ ਜਨ ਗਲਤ ਜਾਣਕਾਰੀ ਦਾ ਪ੍ਰਚਾਰ ਕਰਨ ਦੇ ਹਿੱਸੇਦਾਰ ਹੋਣੇ ਹੈ ਤੇ ਤੁਸੀਂ ਕਾਨੂੰਨੀ ਤੌਰ ਦੇ ਉੱਤੇ ਅੜਿੱਕੇ ਆ ਸਕਦੇ ਹੋ। ਸਮਾਜਿਕ ਤੌਰ ਤੇ ਤਾਂ ਇਹ ਗਲਤ ਹੈ, ਨੈਤਿਕ ਤੌਰ ਤੇ ਤਾਂ ਗਲਤ ਹੈ, ਐਥੀਕਲੀ ਇਹ ਠੀਕ ਹੈ ਹੀ ਨਹੀਂ। ਇਸ ਕਰਕੇ ਕਾਹਲੀ ਨਾ ਕਰੋ ਕਿ ਭਾਈ ਆ ਇੱਥੇ ਕੁਛ ਆ ਡਿੱਗ ਪਿਆ, ਇੱਥੇ ਸਾਨੂੰ ਕੋਈ ਲੱਗ ਲੱਭ ਪਿਆ। ਤੁਸੀਂ ਨੇੜੇ ਪ੍ਰਸ਼ਾਸਨ ਨੂੰ ਸੂਚਿਤ ਕਰੋ, ਕਿਉਂਕਿ ਜੇ ਕੋਈ ਮੰਨ ਲਓ ਕਿਤੇ ਘਟਨਾ ਘਟ ਵੀ ਗਈ ਹੈ, ਤੁਹਾਡੇ ਸੋਸ਼ਲ ਮੀਡੀਆ ਦੇ ਉੱਤੇ ਪ੍ਰਚਾਰ ਕਰਨ ਦੇ ਨਾਲ ਉਹਦਾ ਨੁਕਸਾਨ ਤਾਂ ਨਹੀਂ ਘਟ ਜਾਣਾ। ਤੁਰੰਤ ਸਭ ਤੋਂ ਪਹਿਲਾਂ ਪ੍ਰਸ਼ਾਸਨ ਨੂੰ ਦੱਸਣ ਦੀ ਲੋੜ ਹੈ ਨਾ ਕਿ ਜੇ ਕਿਤੇ ਕੋਈ ਨੁਕਸਾਨ ਹੋ ਵੀ ਗਿਆ। ਅਜੇ ਭਾਰਤੀ ਪੰਜਾਬ, ਕਿਉਂਕਿ ਆਪਾਂ ਪੰਜਾਬੀ 'ਚ ਗੱਲ ਕਰਦੇ, ਭਾਰਤੀ ਪੰਜਾਬ ਦੇ ਵਿੱਚ ਕੁਝ ਵੀ ਨਹੀਂ ਐਸਾ ਹੋਇਆ।
ਐਸਾ ਕੁਝ ਵੀ ਨਹੀਂ ਹੋਇਆ, ਨਾ ਇੱਧਰਲੇ ਪਾਸਿਓਂ ਉੱਧਰ, ਨਾ ਉੱਧਰਲੇ ਪਾਸਿਓਂ ਇੱਧਰ, ਪਰ ਅਫਵਾਹਾਂ ਦਾ ਸਿਖਰ ਜਿਹੜਾ ਉਹ ਚੱਲੀ ਜਾਂਦਾ ਹੈ। ਇਸ ਕਰਕੇ ਭਾਈ ਇਹ ਸੰਭਾਵੀ ਜੰਗ ਦਾ ਸਮਾਂ ਹੈ। ਅਸੀਂ ਉਮੀਦ ਕਰਦੇ, ਆਸ ਕਰਦੇ, ਅਰਦਾਸ ਕਰਦੇ ਹਾਂ ਕਿ ਜੰਗ ਨਾ ਹੋਵੇ, ਪਰ ਇਹ ਸੰਭਾਵੀ ਜੰਗ ਦਾ ਸਮਾਂ ਹੈ, ਇਹ ਤਣਾਅਪੂਰਨ ਮਾਹੌਲ ਦਾ ਸਮਾਂ ਹੈ। ਫੌਜਾਂ ਇੱਕ ਦੂਸਰੇ ਦੇ ਸਾਹਮਣੇ ਤਣੀਆਂ ਖੜੀਆਂ ਤੇ ਅਸੀਂ ਸੋਸ਼ਲ ਮੀਡੀਆ ਦੇ ਜਰਨੈਲ ਨਾ ਬਣੀਏ। ਹਾਂ, ਤੁਸੀਂ ਸੋਸ਼ਲ ਮੀਡੀਆ ਦੀ ਵਰਤੋਂ ਕਰਨੀ ਹੈ ਕਰੋ, ਪਰ ਉਹਦੇ ਵਿੱਚ ਤੱਥ ਹੋਣਾ ਚਾਹੀਦਾ। ਤੇ ਸਾਡੇ ਕੋਲ ਐਡਵਾਈਜ਼ਰੀਆਂ ਨਹੀਂ ਪਹੁੰਚਦੀਆਂ ਆਮ ਬੰਦੇ ਦੇ ਕੋਲ, ਨਾ ਅਸੀਂ ਪਹੁੰਚਾਉਂਦੇ ਹਾਂ। ਸਾਨੂੰ ਤਾਂ ਤੀਹ ਮਿੰਟ ਦੀ ਰੀਲ ਦੇਖਣ ਦਾ ਸ਼ੌਕ ਹੈ। ਆ ਪਿਛਲੇ ਦੋ ਦਿਨਾਂ ਦੇ ਵਿੱਚ ਗਾਜ਼ਾ ਪੱਟੀ ਦੀਆਂ ਵੀਡੀਓ ਪੰਜ ਭਾਰਤ ਦੀਆਂ ਦੱਸ ਕੇ, ਪਾਕਿਸਤਾਨ ਦੀਆਂ ਦੱਸ ਕੇ ਸਪਰੈਡ ਕਰੀ ਜਾਂਦੇ ਨੇ ਲੋਕ, ਪ੍ਰਚਾਰ ਕਰੀ ਜਾਂਦੇ ਆ। ਇੱਦਾਂ ਨਾ ਕਰੋ, ਆਪਦੀ ਜ਼ਿੰਮੇਵਾਰੀ ਆਪਾਂ ਪਹਿਚਾਣੀਏ, ਨਾ ਕਿਸੇ ਕਾਨੂੰਨੀ ਲਫੜੇ ਦੇ ਵਿੱਚ ਫਸੀਏ, ਨਾ ਲੋਕਾਂ ਦੇ ਵਿੱਚ ਤਣਾਅ ਨੂੰ ਵਧਾਉਣ ਦਾ ਕਾਰਨ ਬਣੀਏ। ਅਸੀਂ ਨਹੀਂ ਚਾਹੁੰਦੇ ਕਿ ਅਸੀਂ ਤੁਹਾਡੇ ਤੱਕ ਆਪਣੇ ਸ਼ਬਦਾਂ ਦੀ ਸਾਂਝ ਪਾਉਂਦੇ ਹਾਂ ਤੇ ਤੁਹਾਡੇ ਤੱਕ ਕੋਈ ਜਾਣਕਾਰੀ ਜਿਹੜੀ ਅੱਪੜੇ ਨਾ, ਪਰ ਉਸ ਜਾਣਕਾਰੀ ਦੇ ਪਿੱਛੇ ਤੱਥ ਦਾ ਹੋਣਾ ਬਹੁਤ ਜ਼ਰੂਰੀ ਹੈ। ਸੋ ਆਪਦੀ ਜ਼ਿੰਮੇਵਾਰੀ ਪਹਿਚਾਣੋ ਜ਼ਰੂਰ, ਨਹੀਂ ਤਾਂ ਕਾਨੂੰਨੀ ਤੌਰ ਦੇ ਉੱਤੇ ਕਿਸੇ ਪਚੜੇ ਦੇ ਵਿੱਚ ਤੁਸੀਂ ਫਸ ਸਕਦੇ ਹੋ। ਮੈਨੂੰ ਪਰਮਜੀਤ ਸਿੰਘ ਬਾਠ ਨੂੰ ਇੱਥੇ ਦਿਓ ਆਗਿਆ। ਦੇਖਦੇ ਰਹਿਣਾ Prime Asia TV, ਤੁਹਾਡਾ ਆਪਣਾ, ਤੁਹਾਡੇ ਲਈ।